सा श्रि वागुरु साह जी रामदास सरोवर नाते सब युतरे पाप कमाते रामदास सरोवर नाते साब उतरे ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਧਾਰੇ ਸਈ ਸਲਾਮਤ ਸਬਤੋ ਕੋ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮਦਾਸ ਸਰੋਵਰ ਨਾਤੇ ਸਾਬ ਯੁਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਇਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਧਾਰੇ ਸਈ ਸਲਾਮਤ ਸਭ ਥੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਸਾਥੀ ਨਾਨਕ ਨਾਮ ਤੇ ਆਇਆ ਬਬ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਇਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੁਸਲ ਖੇਮ ਪ੍ਰਭ ਧਾਰੇ ਬਦਵਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਸਾਥੀ ਨਾਨਕ ਨਾਮ ਤੇ ਆਇਆ ਆਦ ਪਰੋਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰੋਵਰ ਨਾਤੇ ਸਾਬ ਯਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਾਬ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਛਨਾਨਾ ਕੀਮ ਪ੍ਰਭ ਧਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਨਾਣਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਾਬ ਉਤਰੇ ਪਾਪ ਕਮਾਤੇ RAM DAS SURUVAR NAATE SAB YUTRE PAAP KAMAATE NIRMAL HOYE KAR ISHANANA GURU POORE KINE DANA ਸੋ ਖੇਮ ਪ੍ਰਭ ਧਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ राम पायो साथ थी नानक नाम ते आया आद पुरख प्रभु पाया सातन श्री वाहे गुरु साहिब जी राम दास सरोवर नाते साब साबुतरे पाप कमाते रामदास सरोवर नाते सब उतरे पाप कमाते निर्मल होए कार्य स्नाना गुर ਨਾ ਸਭ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਮੰ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ सापयुतरे पाप कमाते, राम रामदास सरोवर नाते, सब उतरे पाप कमाते, निर्मल होय कारशना ab tare ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਛਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਕਮਾਤੇ RAM DAS SAROVAR NAATE SAB YUTRE PAAP KAMATE NIRMAL HOE KAR ISHANANA GURU ਸਬ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਾਮਾ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ साबुतरे पाप कमाते रामदास सरोवर नाते साब उतरे पाप कमाते निर्मल होए कार्य शना ਸਰ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਬਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋ ਆ ਰੇ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਹਮ ਭਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸ਼ਨਾਨਾ ਗੁਰ ਪੂਰੇ ਕਿਨੇ ਦਾਣਾ ਸਭ ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਹਰ ਗਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰਿ ਸ਼ਨਾਨਾ ਹੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ साब उतरे पाप कमाते, राम दास रामदास नाते सब युतरे पाप कमाते निर्मल होए कार्य स्नाना गुर ਸਬ ਗੋਸਲ ਕੇਮ ਪ੍ਰਭ ਤਾਰੇ ਸਈ ਸਲਾਮਤ ਸਬ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ राम पायो साथि नानक नाम ते आया आद पुरख प्रभु पाया सातन श्री वाहे गुरु साहिब जी राम दास सरोवर नाते ਮਾਤੇ ਰਾਮਦਾਸ ਸਰੋ ਅਬ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरें पाप कमाते निर्मल होए कर शनाना गुर पूरे कीने दाना सब गोसल ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਠੀ ਪਾਰ ਬ੍ਰਹਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ रामदास सरोवर नाते सब उतरें पाप कमाते निर्मल होए कर स्नाना गुर पूरे किने दाना सब ਗੋਸਲ ਖੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਪਾਰ ਬ੍ਰਾਮ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਰਾਮ ਦਾਸ ਸਰੋਵਰ ਨਾਤੇ साब उतरे पाप कमाते रामदास सरोवर नाते साब युतरे पाप कमाते निर्मल होए कार्य शनना गुरु ਸਬ ਗੋਸਲ ਕੇਮ ਪ੍ਰਭ ਤਾਰੇ ਸਈ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਦ ਸੰਗ ਮਲ ਲਾਠੀ ਮੰ ਪਾਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਰਮ ਦਾਸ ਸਰੋਵਰ ਨਾਤੇ साब युतरे पाप कमाते सरोवर नाते साब युतरे पाप कमाते